ਸਾਡੇ ਨਾਲ ਇਸ ਵੇਲੇ ਪਿੰਡ ਲੰਗੜੂਆ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਲੰਗੜੂਆ ਕਾਫੀ ਪੁਆਇੰਟ ਤੇ ਗਿਣਿਆ ਜਾਂਦਾ ਸੀ ਕਿ ਡਰੱਗ ਬੜਾ ਇੱਥੋਂ ਵਿਕਦਾ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਪੋਜੀਸ਼ਨ ਸੀ ਪਹਿਲਾਂ?
ਬਿਲਕੁਲ, ਇਹ ਇਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਇਹ ਮਤਲਬ ਹੁਣ ਸਾਡੇ ਪਿੰਡ ਦੇ ਵਿੱਚ ਕਾਫੀ ਇਹਦਾ ਮਤਲਬ ਆਰਾਮ ਹੈ, ਹੁਣ ਖਤਮ ਨਾਲ ਦਾ ਹੀ ਆ ਕੰਮ। ਇਹ 'ਚ ਕੋਈ ਸ਼ੱਕ ਨਹੀਂ ਹੈ ਵੀ ਸਾਡਾ ਪਿੰਡ ਜਿਹੜਾ ਨਸ਼ਿਆਂ ਦੇ ਕਰਕੇ ਬਹੁਤ ਮਸ਼ਹੂਰ ਰਿਹਾ। ਇਹ ਕੋਈ ਮਤਲਬ ਥੋੜ੍ਹੇ ਸਮੇਂ ਦੀ ਗੱਲ ਨਹੀਂ ਹੈ, ਸ਼ੁਰੂ ਤੋਂ ਹੀ। ਪਿਛਲੇ ਸਮੇਂ 'ਚ ਦੋ ਤਿੰਨ SHO ਸਦਰ ਜਿਹੜੇ ਸਾਡੇ ਸਦਰ ਦੇ ਅੰਡਰ ਆਉਂਦੇ ਆ, ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ, ਜਿਹਦੇ ਨਾਲ ਜਾਣੀ ਕਿ ਹੌਲੀ ਹੌਲੀ ਇਸ ਨੂੰ ਠੱਲ੍ਹ ਪੈਂਦੀ ਪੈਂਦੀ ਮਤਲਬ ਕਾਫੀ ਪੈ ਚੁੱਕੀ ਆ। ਜਾਣੀ ਜਿੱਥੇ ਆਪਾਂ ਖੜ੍ਹੇ ਆ ਹੁਣ, ਇੱਥੇ ਤਕਰੀਬਨ ਘੱਟੋ ਘੱਟ 30-30, 40-40 ਮੋਟਰਸਾਈਕਲ ਹਰ ਵੇਲੇ ਨਸ਼ਾ ਲੈਣ ਵਾਲੇ ਮਤਲਬ ਉਹ ਖੜ੍ਹੇ ਰਹਿੰਦੇ ਸੀ, ਮਤਲਬ ਲੰਘਣਾ ਵੀ ਔਖਾ ਸੀਗਾ ਪਿੰਡ ਵਾਸੀਆਂ ਨੂੰ। ਲੇਕਿਨ ਹੁਣ ਪਿਛਲੇ ਸਮੇਂ ਤੋਂ ਮਤਲਬ ਜਦੋਂ ਦੇ ਇਹ ਸਾਡੇ SHO ਸਦਰ ਸ਼੍ਰੀ ਅਸ਼ੋਕ ਕੁਮਾਰ ਜੀ ਆਏ ਆ, ਉਦੋਂ ਤੋਂ ਤਾਂ ਬਿਲਕੁਲ ਹੀ ਮਤਲਬ ਇੱਥੇ ਹੁਣ ਜਿਹੜਾ ਕਿ ਸ਼ਾਂਤੀ ਹੈ, ਮਤਲਬ ਕੋਈ ਮੋਟਰਸਾਈਕਲ ਵਾਲਾ ਨਸ਼ੇ ਲੈਣ ਵਾਲਾ ਜਾਂ ਕੋਈ ਨਹੀਂ ਤਾਂ ਪਿੰਡ ਦੇ ਵਿੱਚ ਤਕਰੀਬਨ ਦਵੀੜਾਂ ਹੀ ਪੈਂਦੀਆਂ ਸੀ। ਅਗਰ ਹੁਣ ਕੋਈ ਪ੍ਰਸ਼ਾਸਨ ਵੱਲੋਂ ਤੁਹਾਡਾ ਮੁਲਾਜ਼ਮ ਆ ਜਾਂਦੇ ਸੀ ਤਾਂ ਮੋਟਰਸਾਈਕਲ ਕਦੇ ਇੱਧਰ ਨੂੰ ਭੱਜਦੇ, ਕਦੇ ਇੱਧਰ ਨੂੰ, ਕੋਈ ਬੰਦਿਆਂ ਨੂੰ ਐਕਸੀਡੈਂਟ ਦਾ ਵੀ ਖਤਰਾ ਰਹਿੰਦਾ ਸੀ। ਲੇਕਿਨ ਹੁਣ ਮੈਂ ਜਿੱਥੋਂ ਤੱਕ ਕਹਿ ਸਕਦਾ ਕਿ ਠੀਕ ਹੈ, ਮਤਲਬ ਬੀਜ ਨਾਸ ਤਾਂ ਨਹੀਂ ਹੁੰਦਾ। ਜਿਹੜੇ ਲੋਕ ਪਹਿਲਾਂ ਤੋਂ ਇਸ ਕੰਮ 'ਚ ਲੱਗੇ ਹੋਏ ਆ, ਉਹ ਇਹ ਕਹਿ ਕੇ ਮਤਲਬ ਥੋੜ੍ਹਾ ਜਿਹਾ ਬਹਾਨਾ ਮਾਰਦੇ ਜੀ ਅਸੀਂ ਹੋਰ ਕਿਆ ਕਰੀਏ। ਪਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਬਹੁਤ ਕੀਤੀ ਹੈ ਅਸੀਂ, ਇਹਨਾਂ ਦੇ ਬੱਚੇ ਜਿੰਨੇ ਵੀ ਅੱਗੇ ਆਉਣ ਵਾਲੀ ਜਨਰੇਸ਼ਨ ਆ, ਤੇ ਮੈਂ ਪਿੰਡ ਦੇ ਵਿੱਚ ਪਿਛਲੇ ਟਰਮ 'ਚ ਸਰਪੰਚ ਸੀਗਾ, ਹੁਣ ਵੀ ਸਰਪੰਚ ਮੈਂ ਹੀ ਆ। ਲੇਕਿਨ ਅਸੀਂ ਹੁਣ ਇਹਨਾਂ ਨੂੰ ਟੂਰਨਾਮੈਂਟ, ਟੀਮਾਂ ਦੇ ਵਿੱਚ, ਜਾਣੀ ਇਹਨਾਂ ਨੂੰ ਖੇਡਾਂ ਵਿੱਚ ਕਾਫੀ ਪ੍ਰੋਤਸਾਹਿਤ ਕਰਕੇ ਇੱਧਰ ਲੈ ਗਏ ਆ। ਹੁਣ ਨਵੀਂ ਪੀੜ੍ਹੀ ਜਿਹੜੀ ਹੈ ਉਹ ਕੰਮ ਬਿਲਕੁਲ ਨਹੀਂ ਮਤਲਬ ਇਸ ਪਾਸੇ ਨੂੰ।